ਮਾਤਾ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡਾ ਭਰਾ Dharmendra ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ?
ਆ ਪੁੱਤ ਹੁਣੇ।
ਕਿਵੇਂ ਦੀਆਂ ਯਾਦਾਂ ਤੁਹਾਡੀਆਂ ਜੁੜੀਆਂ ਹੋਈਆਂ ਨੇ Dharmendra ਉਹਨਾਂ ਦੇ ਨਾਲ?
ਹੁਣ ਮੈਂ ਤੁਹਾਨੂੰ ਯਾਦਾਂ, ਹੁਣ ਮੇਰਾ ਦਿਲ ਬੋਲੇ ਤੁਹਾਡੇ ਨਾਲ, ਮੇਰਾ ਮੂੰਹ ਬੋਲਦਾ।
ਹੂੰ।
ਪੁੱਤ ਜਿੰਨੀਆਂ ਕਿ ਯਾਦ ਨੇ ਮੈਂ ਤੁਹਾਨੂੰ ਦੱਸੀ ਜਾਣੀ, ਬਹੁਤ ਯਾਦ, ਵੱਧ ਤੋਂ ਵੱਧ ਯਾਦਾਂ ਨੇ।
ਹੂੰ।
ਜੇ ਮੈਨੂੰ ਨਾ ਨਾ ਦੇਖਣਾ ਵੀ ਹੁਣ ਕਿੱਥੇ ਗਈ ਮੈਂ, ਕੁੜੀਆਂ ਹੋਰ ਬਹੁਤ ਸੀਗੀਆਂ।
ਹੂੰ।
ਕੋਠੇ 'ਤੇ ਜਾ ਕੇ ਉਹਨੇ ਇਸ ਤਰ੍ਹਾਂ ਕਰਕੇ ਰੋਜ਼ ਦੇ ਬੱਟੇ ਸਿੱਟੇ ਨੇ ਵੀ ਪਤਾ ਲੱਗੇ ਮੈਂ ਕੋਠੇ 'ਤੇ ਫਿਰ ਰਿਹਾ।
ਹੂੰ। ਹੂੰ। ਹੂੰ।
ਸਾਨੂੰ ਪਤਾ ਹੁੰਦਾ ਸੀਗਾ ਵੀ ਇੱਧਰੋਂ ਆਇਆ ਇੱਕ ਨਾ, ਭੱਜ ਕੇ ਹੇਠਾਂ ਆਉਣਾ, ਬਸ ਜਾ ਕੇ ਇਕੱਠੇ ਹੋ ਕੇ ਖੇਲਣਾ।
ਹੂੰ। ਹੂੰ। ਅੱਛਾ, ਮੈਂ ਸੁਣਿਆ ਤੁਹਾਨੂੰ ਲੈਣ ਵੀ ਆਏ ਸੀਗੇ ਬੰਬੇ, ਉਹ ਕਹਿੰਦੇ ਸੀ ਚਲੋ ਸਾਡੇ ਨਾਲ ਉੱਥੇ ਜਾ ਕੇ ਰਹੋ।
ਪੁੱਤ ਲੈਣ ਆਏ ਸੀ, ਲੁਧਿਆਣੇ ਤੋਂ ਲੈਣ ਆਏ ਸੀ। ਉਹ ਕਹਿੰਦੇ ਵੀ ਸਾਨੂੰ ਤੁਸੀਂ ਪਤਾ ਦੇ ਦਿਓ ਮੇਰੇ ਪਿਤਾ ਜੀ ਨੂੰ ਵੀ ਲਿਜਾਣਾ ਨਾ ਜਾਣਾ ਮੇਰਾ ਕੰਮ ਹੈ। ਇਹਨਾਂ ਨੇ ਪਤਾ ਹੀ ਨਹੀਂ ਦਿੱਤਾ।
ਹੂੰ।
ਮੈਂ ਕਹਿੰਦਾ ਤੁਸੀਂ ਹੁਣ ਵੀ ਜੇ ਤੁਸੀਂ ਮੈਨੂੰ ਅਜਮਾਉਣਾ ਹੈ, ਮੈਨੂੰ ਕੱਲੀ ਨੂੰ ਉਹਦਾ ਐਡਰੈਸ ਦੇ ਦਿਓ, ਮੈਨੂੰ ਕੱਲੀ ਨੂੰ ਉਹਦੇ ਘਰ ਉਹਦੇ ਘਰ ਚਲੀ ਜਾਊਗੀ।
ਹੂੰ। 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 ਪਹੁੰਚ ਜਾਓਗੇ? ਐਡੀ ਦੂਰ ਪਹੁੰਚ ਜਾਓਗੇ ਇਕੱਲੇ?
ਹਾਂਜੀ, ਕੱਲੀ ਕੱਲੀ।
ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਬਾਲੀਵੁੱਡ ਦੀ ਵੱਡੀ ਹਸਤੀ Dharmendra ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਰਾਜੇ ਨੇ। ਤਾਂ ਇਸ ਵੇਲੇ ਅਸੀਂ ਹਲਕਾ ਸਾਹਨੇਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਉਹਨਾਂ ਨੇ ਪੜ੍ਹਾਈ ਕੀਤੀ ਅਤੇ ਡੇਢ ਦੋ ਦਹਾਕੇ ਆਪਣੀ ਜ਼ਿੰਦਗੀ ਦੇ ਇੱਥੇ ਬਤੀਤ ਕੀਤੇ। ਤਾਂ ਉਹਨਾਂ ਦੇ ਮੂੰਹ ਬੋਲੀ ਭੈਣ ਨੇ ਮਾਇਆ ਦੇਵੀ ਸਾਡੇ ਨਾਲ ਮੌਜੂਦ ਨੇ, ਹਾਲਾਂਕਿ ਬਹੁਤ ਬਜ਼ੁਰਗ ਹੋ ਚੁੱਕੇ ਹੋਏ ਨੇ। ਤਾਂ ਗੱਲਬਾਤ ਕਰਾਂਗੇ ਅੱਜ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ Dharmendra ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤਾਂ ਉਹਨਾਂ ਦਾ ਰੋ ਰੋ ਕੇ ਜਿਹੜਾ ਬੁਰਾ ਹਾਲ, ਅੱਖਾਂ ਦੇ ਵਿੱਚ ਅੱਥਰੂ ਵੀ ਜਿਹੜੇ ਨੇ ਮੁੱਕਦੇ ਹੋਏ ਨਜ਼ਰ ਆਉਂਦੇ। ਗੱਲਬਾਤ ਕਰਾਂਗੇ। ਮਾਤਾ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡਾ ਭਰਾ Dharmendra ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ?
ਆ ਪੁੱਤ ਹੁਣੇ ਘੰਟਾ ਹੋ ਗਿਆ, ਘੰਟਾ ਕੁ ਹੋ ਗਿਆ, ਕਿਉਂਕਿ ਮੈਂ ਦੇਖਿਆ ਵੀ ਹੈਗਾ, ਮੈਂ ਬੈਠੀ ਰਹੀ ਹਾਂ ਉੱਥੇ ਘੰਟਾ।
ਹੂੰ। ਹੂੰ।
ਘੰਟਾ ਹੋਇਆ ਪਤਾ ਲੱਗਿਆ।
ਹੂੰ।
ਹਾਂ, ਘੰਟਾ ਪੁੱਤ।
ਅੱਛਾ, ਤੁਸੀਂ ਉਹਦੇ ਮੂੰਹ ਬੋਲੇ ਭੈਣ ਸੀਗੇ Dharmendra ਦੇ, ਕਾਫੀ ਲੰਬਾ ਸਮਾਂ ਤੁਸੀਂ ਉਹਨਾਂ ਨਾਲ ਬਿਤਾਇਆ, ਰੱਖੜੀ ਤੱਕ ਉਹਨਾਂ ਦੇ ਬੰਨ੍ਹਦੇ ਰਹੇ। ਕਿਵੇਂ ਦੀਆਂ ਯਾਦਾਂ ਤੁਹਾਡੀਆਂ ਜੁੜੀਆਂ ਹੋਈਆਂ ਨੇ Dharmendra ਉਹਨਾਂ ਦੇ ਨਾਲ?
ਹੁਣ ਮੈਂ ਤੁਹਾਨੂੰ ਯਾਦਾਂ, ਹੁਣ ਮੇਰਾ ਦਿਲ ਬੋਲੇ ਤੁਹਾਡੇ ਨਾਲ, ਮੇਰਾ ਮੂੰਹ ਬੋਲਦਾ।
ਹੂੰ।
ਪੁੱਤ ਜਿੰਨੀਆਂ ਕਿ ਯਾਦ ਨੇ ਮੈਂ ਤੁਹਾਨੂੰ ਦੱਸੀ ਜਾਣੀ, ਬਹੁਤ ਯਾਦ, ਵੱਧ ਤੋਂ ਵੱਧ ਯਾਦਾਂ ਨੇ, ਵੱਧ ਤੋਂ ਵੱਧ।
ਹੂੰ। ਹੂੰ।
ਜੇ ਮੈਨੂੰ ਨਾ ਨਾ ਦੇਖਣਾ ਵੀ ਹੁਣ ਕਿੱਥੇ ਗਈ ਮੈਂ, ਕੁੜੀਆਂ ਹੋਰ ਬਹੁਤ ਸੀਗੀਆਂ।
ਹੂੰ।
ਕੋਠੇ 'ਤੇ ਜਾ ਕੇ ਉਹਨੇ ਇਸ ਤਰ੍ਹਾਂ ਕਰਕੇ ਰੋਜ਼ ਦੇ ਬੱਟੇ ਸਿੱਟੇ ਨੇ ਵੀ ਪਤਾ ਲੱਗੇ ਮੈਂ ਕੋਠੇ 'ਤੇ ਫਿਰ ਰਿਹਾ।
ਹੂੰ। ਹੂੰ। ਹੂੰ।
ਸਾਨੂੰ ਪਤਾ ਹੁੰਦਾ ਸੀਗਾ ਵੀ ਇੱਧਰੋਂ ਆਇਆ ਇੱਕ ਨਾ, ਭੱਜ ਕੇ ਹੇਠਾਂ ਆਉਣਾ, ਬਸ ਜਾ ਕੇ ਇਕੱਠੇ ਹੋ ਕੇ ਖੇਲਣਾ, ਫਿਰ ਖੇਲਣਾ ਪੁੱਤ ਬਹੁਤ ਜ਼ਿਆਦਾ।
ਹੂੰ। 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 ਅੱਛਾ, ਜਦੋਂ ਐਕਟਰ ਬਣ ਗਏ ਸੀਗੇ, ਵੱਡੇ ਐਕਟਰ ਬਣ ਗਏ ਸੀ, ਉਸ ਤੋਂ ਬਾਅਦ ਵੀ ਇੱਥੇ ਆਉਂਦੇ ਰਹਿੰਦੇ ਸੀਗੇ, ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀਗੀ?
ਹਾਂਜੀ, ਹੋਰ ਗੱਲਬਾਤ ਹੋਈ ਹੈ, ਗੱਲਬਾਤ ਹੋਈ ਹੈ ਪੁੱਤ, ਗੱਲਬਾਤ ਬੇਟੇ ਹੋਈ ਹੈ।
ਹੂੰ। ਹੂੰ।
ਗੱਲਬਾਤ ਕੋਈ ਖਾਸ ਨਹੀਂ ਹੋਈ, ਐਵੇਂ ਮੈਂ ਤੁਹਾਨੂੰ ਝੂਠ ਬੋਲਾਂ।
ਹੂੰ।
ਪਤਾ ਕਿਉਂ? ਜਿਹੜੇ ਮੇਰੇ ਪਿਤਾ ਜੀ ਸੀਗੇ, ਉਹ ਸੀਗੇ ਦੂਸਰੇ ਵਿਚਾਰ ਦੇ, ਜਾਂ ਬਹੁਤ ਬੜੇ ਵਿਚਾਰ ਦੇ ਜਾਂ ਬਿਲਕੁਲ ਹੀ ਖਤਮ।
ਹੂੰ ਹੂੰ
ਉਹਨਾਂ ਨੇ ਕਦਮ ਨਹੀਂ ਚੱਕਿਆ ਬਈ ਮੇਰੀ ਲੜਕੀ ਇਹਨੂੰ ਮਿਲੇ ਜਾਂ ਨਾ ਮਿਲੇ।
ਹੂੰ
ਨਾ ਨਾ ਵੈਸੀ, ਚੱਲ ਕੋਈ ਨਾ, ਚੱਲ ਕੋਈ ਨਾ।
ਹੂੰ ਹੂੰ ਇਹਨਾਂ ਦੇ ਦਿਲ 'ਚ ਆ ਵੀ ਮੈਨੂੰ ਉੱਥੇ ਨਹੀਂ ਲੈ ਕੇ ਗਏ ਮਿਲਣ।
ਹੂੰ
ਇਹ ਇੱਕ ਸੌ ਨੌ ਸਾਲ ਦੇ ਗੁਜ਼ਰੇ ਨੇ ਉਹ।
ਅੱਛਾ।
ਆਹ ਦੱਸ ਤੋਂ ਕੀ ਸੀਗੇ ਬਣੇ ਹੋਏ, ਪੈਨਸ਼ਨ ਆਉਂਦੀ ਸੀ ਉਹਨਾਂ ਨੂੰ
ਫਰੀਡਮ ਫਾਈਟਰ, ਸਾਡੇ ਨਾਨਾ ਜੀ
ਹੂੰ
ਪੈਂਤੀ,
ਫਰੀਡਮ ਫਾਈਟਰ ਸੀਗੇ ਜੀ।
ਫਰੀਡਮ ਫਾਈਟਰ ਨਾਲ
ਹਾਂਜੀ, ਓਕੇ।
ਨਾਨਾ ਜੀ ਸਾਡੇ ਫਰੀਡਮ ਫਾਈਟਰ ਸੀ ਨਾ। ਹਾਂਜੀ ਸਰ।
ਉਹਨਾਂ ਨੂੰ ਪੈਨਸ਼ਨ ਆਉਂਦੀ ਸੀ ਪੈਂਤੀ ਹਜ਼ਾਰ।
ਹੂੰ
ਹਾਂਜੀ, ਕਿਤੇ ਮਾੜਾ ਮੋਟਾ ਨਹੀਂ ਸੀ, ਚੱਲਦੇ ਫਿਰਦੇ ਸੀਗੇ, ਕਦੇ ਬਿਮਾਰ ਨਹੀਂ ਸੀ ਹੋਏ।
ਹੂੰ ਹੂੰ ਹੂੰ
ਇੱਕ ਸੌ ਨੌ ਸਾਲ ਦੇ ਖਤਮ ਹੋਏ ਨੇ ਬਸ।
ਹੂੰ
ਫੋਟੋ ਤਾਂ ਲਹਾ ਕੇ ਗਏ ਸੀ ਤੁਹਾਡੇ ਕੋਲ ਆ ਕੇ।
ਹੈਂ?
ਮੈਂ ਕਿਹਾ ਫੋਟੋ ਲਹਾ ਕੇ ਗਏ ਸੀ ਨਾ ਆ ਕੇ ਤੁਹਾਡੇ ਨਾਲ, ਜਦੋਂ ਤੁਹਾਡੇ ਅਖਬਾਰ ਦੇ ਵਿੱਚ ਆਈ ਸੀਗੀ।
ਹਾਂ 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 ਹਾਂ।
ਹਾਂ, ਫੋਟੋ।
Dharmendra ਜੀ।
Dharmendra ਜੀ ਜਦੋਂ ਆਏ ਨਹੀਂ ਸੀ ਇੱਥੇ ਡੇਰੇ 'ਚ ਵੀ ਆਏ ਸੀ, ਸਾਰੇ ਆਪਣੇ ਘਰ ਆਏ ਸੀਗੇ।
ਪੁੱਤ Dharmendra ਤਾਂ ਹੁਣ ਗਿਆ, ਯਾਦਾਂ ਉਹਦੀਆਂ ਬਹੁਤ ਨੇ, ਬਹੁਤ ਜ਼ਿਆਦਾ ਯਾਦਾਂ ਨੇ, ਕਿਉਂਕਿ ਪਤਾ ਕਿ ਬਹੁਤ ਦੇਰ ਤੱਕ ਇਕੱਠੇ ਰਹੇ ਨੇ।
ਹੂੰ ਹੂੰ
ਫੋਟੋਆਂ ਪਤਾ ਨਹੀਂ ਬੱਚੇ ਇੱਧਰ ਉੱਧਰ
ਅੱਛਾ, ਪੜ੍ਹਾਈ ਵੀ ਤੁਸੀਂ ਇਕੱਠੇ ਨਹੀਂ ਕੀਤੀ ਹੈ ਜੀ ਦੋਨਾਂ ਨੇ?
ਹਾਂ, ਕੀਤੀ ਹੈ, ਕੀਤੀ ਹੈ ਕਾਕੇ, ਕੀਤੀ ਹੈ।
ਹੂੰ ਹੂੰ
ਆ ਪ੍ਰਾਇਮਰੀ ਸਕੂਲ 'ਚ ਹੀ ਸੀ ਪੜ੍ਹਦੇ।
ਹਾਂਜੀ ਪੁੱਤ, ਮੇਰੀ ਵੀ ਸ਼ਾਦੀ ਛੋਟੀ ਉਮਰ 'ਚ ਹੀ ਹੋ ਗਈ ਸੀ, ਛੋਟੀ ਉਮਰ 'ਚ ਹੀ, ਬਸ ਫਿਰ ਇਸੇ ਤਰ੍ਹਾਂ ਹੀ ਹੁੰਦੀ ਹੈ ਜ਼ਿੰਦਗੀ।
ਹੂੰ ਹੂੰ
ਹਾਂਜੀ, ਜੇ ਆਪਣੀ ਉਮਰ ਜ਼ਿਆਦਾ ਹੋ ਜਾਵੇ।
ਕੋਈ ਯਾਦ ਤੁਹਾਨੂੰ ਯਾਦ ਉਹਨਾਂ ਨਾਲ ਕਿਵੇਂ ਖੇਡਦੇ ਸੀ ਜਾਂ ਕਿਵੇਂ ਉਸ ਵੇਲੇ ਮਾਹੌਲ ਸੀਗਾ?
ਪੁੱਤ ਖੇਡਦੇ ਸੀਗੇ, ਜਿਸ ਤਰ੍ਹਾਂ ਬਾਹਰ ਖੇਤਾਂ 'ਤੇ ਜਾਣਾ, ਪਾਣੀ ਭਰਨਾ ਖੂਹ ਤੋਂ, ਅੱਛਾ ਹੋਰ ਬੈਠੇ ਨਾ, ਇੱਥੇ ਖੂਹ ਹੁੰਦਾ ਸੀਗਾ, ਉੱਥੇ ਆ ਕੇ ਬਹਿ ਜਾਣਾ।
ਹੂੰ ਹੂੰ
ਮੈਂ ਹੋਰ ਲੜਕੀਆਂ ਹੁੰਦੀਆਂ ਸੀ ਪੰਜ ਛੇ, ਉਹਨੇ ਆਪ ਬਸ ਉਹਦੀ ਮਾਤਾ ਨੇ ਹਾਕਾਂ ਮਾਰੀ ਜਾਣੀਆਂ।
ਹੂੰ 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 Dharmendra ਦੀ ਮਾਤਾ ਨੇ ਉਹ ਕੀ ਕਹਿੰਦੇ ਸੀਗੇ, ਘਰੇ ਆ ਜਾ?
ਹਾਂਜੀ ਹਾਂਜੀ ਹਾਂਜੀ। ਉਹਨੇ ਘਰ ਆ ਜਾ ਵੀ ਆ ਜਾਓ, ਬਸ ਕਰੋ ਗੱਲਾਂ ਨੂੰ।
ਅੱਛਾ।
ਹਾਂਜੀ, ਅਸੀਂ ਉੱਠਣਾ ਹੀ ਨਾ, ਅਸੀਂ ਉੱਠਣਾ ਹੀ ਨਾ।
ਹੂੰ
ਦੇਖੋ ਇਹਨਾਂ ਨੇ, ਹਾਂਜੀ, ਉਹ ਵੀ ਪੜ੍ਹੀ ਲਿਖੀ ਸੀ ਬਹੁਤ, ਆਪਣੇ ਦਿਮਾਗ ਵਾਲੇ।
ਹੂੰ ਹੂੰ
ਹਾਂਜੀ, ਹੋਰ ਹਾਂ।
ਅੱਛਾ, ਮੈਂ ਸੁਣਿਆ ਤੁਹਾਨੂੰ ਲੈਣ ਵੀ ਆਏ ਸੀਗੇ ਬੰਬੇ, ਉਹ ਕਹਿੰਦੇ ਸੀ ਚਲੋ ਸਾਡੇ ਨਾਲ ਉੱਥੇ ਜਾ ਕੇ ਰਹੋ।
ਪੁੱਤ ਲੈਣ ਆਏ ਸੀ, ਲੁਧਿਆਣੇ ਤੋਂ ਲੈਣ ਆਏ ਸੀ। ਉਹ ਕਹਿੰਦੇ ਵੀ ਸਾਨੂੰ ਤੁਸੀਂ ਪਤਾ ਦੇ ਦਿਓ ਮੇਰੇ ਪਿਤਾ ਜੀ ਨੂੰ, ਵੀ ਲਿਜਾਣਾ ਨਾ ਜਾਣਾ ਮੇਰਾ ਕੰਮ ਹੈ। ਇਹਨਾਂ ਨੇ ਪਤਾ ਹੀ ਨਹੀਂ ਦਿੱਤਾ।
ਹੂੰ ਹੂੰ
ਉਦੋਂ ਬਾਅਦ ਇੱਕ ਦਫਾ ਹੋਰ ਆਏ ਸੀਗੇ, ਨਾਲ ਦੋ ਸੀਗੇ, ਜਿਹਨੂੰ ਜਿਹਨੂੰ ਕਹਿੰਦੇ ਨੇ ਪਤਾ ਨਹੀਂ ਕੀ ਨਾਂ, ਮੈਂ ਭੁੱਲ ਗਈ।
ਹੂੰ
ਹੂੰ ਹੂੰ ਹੂੰ ਹੂੰ ਹੂੰ ਹੂੰ ਹੂੰ।
ਹੂੰ ਅੱਛਾ, ਹੁਣ ਮਨ 'ਚ ਮਹਿਸੂਸ ਹੋ ਰਿਹਾ, ਦੁੱਖ ਲੱਗਦਾ ਹੈ ਕਿ ਕਾਸ਼ ਚੱਲ ਜਾਂਦੇ ਉੱਥੇ, ਮਿਲ ਲੈਂਦੇ, ਮੁਲਾਕਾਤ ਤਾਂ ਹੋ ਜਾਂਦੀ ਆਖਰੀ ਵਾਰ।
ਐ ਨਾ ਕਹੋ, ਮੈਂ ਤਾਂ ਨਾ ਕਦੇ ਕਦੇ ਇਹਨਾਂ ਨੂੰ ਪੁੱਛ ਲਓ, ਭਗਵਾਨ ਨੂੰ ਪੁੱਛੋ, ਕਦੇ ਕਦੇ ਨਾ ਇੰਨਾ ਹੋਲ ਉੱਠਦਾ ਸੀਗਾ।
ਹੂੰ
ਮੈਂ ਤਾਂ ਪੁੱਤ ਗੱਲੀ ਨਾ, ਤੁਸੀਂ ਯਕੀਨ ਕਰੋਗੇ, ਹੁਣ ਤਾਂ ਸ਼ਾਇਦ ਮੈਂ ਖਤਮ ਹੈ। ਮੈਂ ਤਾਂ ਨਾ ਤੁਸੀਂ ਹੁਣ ਵੀ ਜੇ ਤੁਸੀਂ ਮੈਨੂੰ ਅਜਮਾਉਣਾ ਹੈ, ਮੈਨੂੰ ਕੱਲੀ ਨੂੰ ਉਹਦਾ ਐਡਰੈਸ ਦੇ ਦਿਓ, ਮੈਨੂੰ ਕੱਲੀ ਨੂੰ, ਉਹਦੇ ਘਰ ਉਹਦੇ ਘਰ ਚਲੀ ਜਾਊਗੀ।
ਹੂੰ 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 ਪਹੁੰਚੋਗੇ? ਐਡੀ ਦੂਰ ਪਹੁੰਚੋਗੇ ਇਕੱਲੇ?
ਹਾਂਜੀ, ਕੱਲੀ ਕੱਲੀ ਇੰਨੀ ਮੈਨੂੰ ਪਿਆਰ ਵੀ ਸੀਗਾ, ਅਰੇ ਇੰਨਾ ਇੰਨਾ ਬਈ ਜਾਣ ਦਾ ਸ਼ੌਂਕ, ਇੰਨਾ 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 ਸ਼ੌਂਕ ਵੀ ਜੇ ਕੋਈ ਨਹੀਂ ਜਾਂਦਾ ਵੀ ਮੈਂ ਇਕੱਲੀ ਓ ਜਾ ਸਕਦੀ ਹਾਂ।
ਇੰਨਾ ਪਿਆਰ ਉਹਨਾਂ ਨਾਲ? ਹੂੰ ਹੂੰ
ਮੈਂ ਕੋਸ਼ਿਸ਼ ਬਹੁਤ ਦਫਾ ਕੀਤੀ ਸੀ ਜਾਣ ਦੀ।
ਹੂੰ
ਕੋਸ਼ਿਸ਼ ਕਰੋ ਬਸ ਫਿਰ ਖਤਮ ਕਰ ਦਿਓ ਗੱਲ ਨੂੰ, ਕੋਸ਼ਿਸ਼ ਕਰੋ ਫਿਰ ਬਸ।
ਹੂੰ
ਇਸ
ਮਨ 'ਚ ਦੁੱਖ ਰਹਿ ਗਿਆ ਵੀ ਮਿਲ ਨਹੀਂ ਪਾਏ ਲਾਸਟ ਟਾਈਮ।
ਪਰ ਬਹੁਤ ਦੁੱਖ।
ਹੂੰ
ਉਹ ਨਾ ਜਦ ਲੁਧਿਆਣੇ ਆਏ ਸੀਗੇ ਲੈਣ, ਮੇਰਾ ਵੀ ਇਹ ਖਤਮ ਸੀ, ਜਦ ਜਦ ਵੀ ਖਤਮ ਸੀ, ਹੁਣ ਵੀ ਖਤਮ ਹੈ।
ਹੂੰ
ਮੈਂ ਆਪੇ ਮੂਹਰੇ ਹੋ ਜਾਂਦੀ, ਮੈਂ ਆਪੇ ਮੂਹਰੇ ਹੋ ਸਕਦੀ ਸੀਗੀ।
ਹੂੰ ਹੂੰ
ਹਾਂਜੀ, ਆਪ ਕਿਹੜਾ ਮੈਂ ਆਪਣਾ ਕਦਮ ਚੱਕਿਆ।
ਹੂੰ ਅੱਛਾ, ਰੱਖੜੀ ਤੁਸੀਂ ਕਿੰਨੇ ਸਾਲ ਬੰਨ੍ਹਦੇ ਰਹੇ Dharmendra ਉਹਨਾਂ ਦੇ?
ਬਸ ਬਈ ਜਦ ਪੁੱਤ ਅਸੀਂ ਇਕੱਠੇ ਰਹੇ ਹਾਂ, ਜਦ ਅਸੀਂ ਇਕੱਠੇ, ਫਿਰ ਤਾਂ ਮੇਰੀ ਸ਼ਾਦੀ ਹੋ ਗਈ ਸੀ।
ਜਦ ਤੱਕ ਇਕੱਠੇ ਰਹੇ ਸੀਗੇ। ਹੂੰ
ਹਾਂਜੀ, ਫਿਰ ਤਾਂ ਇਸੇ ਤਰ੍ਹਾਂ ਹੀ ਹੁੰਦਾ ਫਿਰ।
ਹੂੰ
ਹੂੰ, ਫਿਰ ਇੱਕ ਨਹੀਂ ਹੁੰਦਾ ਪੁੱਤ, ਫਿਰ ਇੱਕ ਨਹੀਂ ਹੁੰਦਾ।
ਹੂੰ
ਹਾਂਜੀ, ਹੁਣ ਤਾਂ
ਤੇ ਤੁਸੀਂ ਬੇਟੇ ਹੋ ਜੀ ਇਹਨਾਂ ਦੇ?
ਹਾਂਜੀ ਸਰ, ਹਾਂਜੀ।
ਅੱਛਾ, ਮਾਤਾ ਜੀ ਉਹਨਾਂ ਦਾ ਕਿਵੇਂ ਪਿਆਰ ਸੀਗਾ Dharmendra ਉਹਨਾਂ ਨਾਲ? ਤੁਹਾਨੂੰ ਕੁਝ ਪਤਾ ਇਹਨਾਂ ਦੀਆਂ ਯਾਦਾਂ ਪੁਰਾਣੀਆਂ?
ਨਹੀਂ, ਯਾਦਾਂ ਇਹ ਆਪ ਹੀ ਦੱਸਦੇ ਹੁੰਦੇ ਸਰ, ਤੇ ਮੇਰਾ ਬਹੁਤ
ਹੂੰ ਹਾਂਜੀ ਹਾਂਜੀ।
ਜੇ ਨਾ ਕੋਈ ਮੇਰਾ ਸਾਥ ਦਿੰਦਾ ਮੇਰੇ ਘਰ 'ਚੋਂ,
ਪਿਆਰ ਸੀ ਮਾਤਾ ਜੀ ਨਾਲ।
ਹੂੰ
ਮੇਰੇ ਬੱਚੇ ਹੈਗੇ ਨੇ, ਲੜਕੀਆਂ ਮੇਰੀ ਇੱਕ ਕੈਨੇਡਾ ਗਈ ਹੋਈ ਹੈ, ਇੱਕ ਲੁਧਿਆਣੇ ਹੈ।
ਹੂੰ ਹੂੰ ਹੂੰ
ਮੇਰੇ ਬੱਚੇ ਹੋਏ ਨੇ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ।
ਹੂੰ
ਜੇ ਮੈਂ ਕਹੂੰਗੀ ਨਾ ਐਂ ਕਰ ਲਓ, ਐਂ ਨਹੀਂ ਕਰਨਾ ਹੈਗਾ, ਛੱਡੋ ਪਰੇ। ਜੇ ਜੇ ਸਾਥ ਦੇ ਨਾ ਮਾਂ ਬਾਪ ਦਾ, ਬੱਚਿਆਂ ਦੀ ਬੱਚਿਆਂ ਦੀ ਜ਼ਿੰਦਗੀ ਵੀ ਬਣ ਜਾਂਦੀ ਹੈ।
ਤਮੰਨਾ ਰਹਿ ਗਈ ਜਾਣੀ ਕਿ ਮਿਲਣ ਦੀ ਬਸ। ਹੂੰ
ਆਪਾਂ ਮਾਂ ਬਾਪ ਨੂੰ ਕਹੋ ਵੀ ਇਹ ਤਾਂ ਊਈਂ ਨੇ ਪਾਗਲ ਜਿਹੇ, ਤੁਸੀਂ ਫਿਰ ਹੋਰ ਪਾਗਲ ਹੋ ਜਾਓਗੇ।
ਹੂੰ ਹੂੰ
ਇਹਦੀ ਇੱਜ਼ਤ ਕਰਾਂਗੇ, ਇਹਨਾਂ ਦੀ ਇੱਜ਼ਤ ਫਿਰ ਭਗਵਾਨ ਕਰਦਾ।
ਹੂੰ
ਮਾਂ ਬਾਪ ਤਾਂ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ।
ਹੂੰ
ਅੱਜ ਕੱਲ੍ਹ ਮਾਂ ਬਾਪ ਸਭ ਤੋਂ ਰੱਦੀ ਚੀਜ਼ ਬਣਾਈ ਹੋਈ ਹੈ, ਔਲਾਦ ਨੇ ਬਣਾਈ ਹੋਈ ਹੈ, ਲੋਕਾਂ ਨੇ ਨਹੀਂ।
ਹੂੰ
ਲੋਕ ਤਾਂ ਫਿਰ ਪਿਆਰ ਕਰਦੇ ਨੇ। ਨਹੀਂ, ਇਹੋ ਜਿਹੀ ਨਹੀਂ ਹੈਗੀ ਪੁੱਤ, ਕੋਈ ਨਾ ਤੁਸੀਂ ਮੈਨੂੰ ਮਿਲੇ ਹੋ, ਮੇਰਾ ਬਹੁਤ ਖੂਨ ਵਧਿਆ, ਮੇਰਾ ਬਹੁਤ ਖੂਨ ਵਧਿਆ ਪੁੱਤ।
ਹੂੰ ਹੂੰ
ਮੈਨੂੰ ਤੁਸੀਂ ਬਹੁਤ ਠੀਕ ਲੱਗੇ ਹੋ, ਤੁਸੀਂ ਮੇਰੇ ਮਨ ਨੂੰ
ਹੂੰ
ਮੈਮਰੀ ਥੋੜੀ ਜਿਹੀ ਉਹ ਹੋ ਗਈ ਨਾ।
ਸ਼ਾਂਤੀ ਦਿੱਤੀ ਹੈ।
ਹਾਂ, ਘੁੰਮ ਗਈ ਆ।
ਮਨ ਨੂੰ ਸ਼ਾਂਤੀ ਜੀ ਮਿਲੀ ਹੈ ਥੋੜੀ ਗੱਲਬਾਤ ਕਰਕੇ?
ਹੈਂ,
ਮਨ ਨੂੰ ਸ਼ਾਂਤੀ ਜੀ ਮਿਲੀ ਹੈ ਗੱਲਬਾਤ ਕਰਕੇ, ਦਿਲ ਹੌਲਾ ਹੋ ਗਿਆ ਹੈ?
ਬਹੁਤ ਸ਼ਾਂਤੀ, ਸ਼ਾਂਤੀ ਨਹੀਂ ਮਿਲੀ ਹੈਗੀ ਮੈਨੂੰ ਤਾਂ ਮੇਰਾ ਭਾਈ ਉਹ ਮਿਲ ਗਿਆ,
ਹੋਰ ਨਾ ਬਿਮਾਰ ਹੋ ਜਾਣ ਬਿਪਤਾ ਤੇ ਇਹਨੂੰ
ਹੂੰ ਕਹਿੰਦੇ ਦੁੱਖ ਵੰਡਾਇਆ ਘਟ ਜਾਂਦਾ ਹੈ।
ਉਹੀ ਉਹੀ ਮਿਲ ਗਿਆ ਮੈਨੂੰ। ਹਾਂਜੀ ਹਾਂਜੀ, ਤੇ ਮਹੀਨੇ ਦੇ ਮਿਲ ਗਿਆ ਮੈਨੂੰ।
ਹੂੰ ਦੁੱਖ ਘੱਟ ਹੋਇਆ ਕੁਛ ਮਿਲ ਕੇ?
ਹਾਂਜੀ, ਹਾਂ, ਬਹੁਤ ਜ਼ਿਆਦਾ ਪੁੱਤ, ਬਹੁਤ ਜ਼ਿਆਦਾ।
ਤਸੱਲੀ ਹੈ ਮਨ ਨੂੰ, ਹੁਣ ਮਨ ਹੌਲਾ ਹੋ ਗਿਆ ਦੋ ਗੱਲਾਂ ਕਰਕੇ?
ਜਦ ਆਪਾਂ ਕਿਸੇ ਨੂੰ ਆਪਣਾ ਦੁੱਖ ਪ੍ਰਗਟ ਕਰਾਂਗੇ, ਆਪਣੀ ਹਕੀਕਤ ਦੱਸਾਂਗੇ, ਸਾਰੀ ਗੱਲਬਾਤ ਕਰਾਂਗੇ, ਉਹ ਮਨ ਫਿਰ ਹੌਲਾ ਹੋ ਜਾਂਦਾ।
ਹੂੰ ਹੂੰ
ਹਾਂ,
ਹੁਣ ਮਨ ਹੌਲਾ ਹੋ ਗਿਆ। ਸੋ ਬਿਲਕੁਲ ਬਿਲਕੁਲ।
ਕਿਸੇ ਨੇ ਸਾਥ ਹੀ ਨਹੀਂ ਦਿੱਤਾ।
ਮਾਤਾ ਜੀ, ਕਿਵੇਂ ਦੀਆਂ ਯਾਦਾਂ ਸੀਗੀਆਂ ਇਹਨਾਂ ਦੀਆਂ Dharmendra ਉਹਨਾਂ ਦੇ ਨਾਲ?
ਕੋਈ ਲੈ ਕੇ ਨਹੀਂ ਗਿਆ, ਮੈਨੂੰ ਮਿਲਾ ਕੇ ਨਹੀਂ ਲਿਆਇਆ।
ਉਸ ਚੀਜ਼ ਦਾ ਦੁੱਖ ਹੈ।
ਹਾਂ, ਉਸ ਚੀਜ਼ ਦਾ ਇਹਨਾਂ ਨੂੰ ਅੰਦਰੋਂ ਦੁੱਖ ਹੈ। ਇਹ ਗੱਲਾਂ ਆਮ ਹੀ ਇਹਨਾਂ ਦੀਆਂ ਕਰਦੇ ਰਹਿੰਦੇ ਆ ਵੀ ਮੈਂ ਉਹਦੇ ਨਾਲ ਖੇਡਦੀ ਹੁੰਦੀ ਸੀ ਐਂ।
ਹੂੰ
ਜਦੋਂ ਆਏ ਸਪੈਸ਼ਲ ਮਿਲ ਕੇ ਗਏ ਆ ਇਹਨਾਂ ਨੂੰ।
ਅੱਛਾ।
ਹਾਂਜੀ, ਉਹ ਕਿੰਨੇ ਸਾਲ ਹੋ ਗਏ ਉਦੋਂ ਆਏ ਸੀਗੇ।
ਮੇਰੀ ਫੋਟੋ ਸੀ ਉਹਨਾਂ ਨੇ ਐਡੀ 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 ਛੋਟੀਆਂ ਸੀਗੀਆਂ, ਪਤਾ ਨਹੀਂ ਇਹਨਾਂ ਨੇ ਕਿੱਥੇ ਮਾਰੀ ਕਲੀ ਕੁਲੀ ਕਰਾ ਕੇ।
ਹਾਂਜੀ। ਹੂੰ
ਕਲੀ ਕੁਲੀ ਕਟਾ ਕੇ ਛੱਡੋ ਪਰੇ ਪੁੱਤ, ਕੋਈ ਨਾ।
ਸਪੈਸ਼ਲ।
ਸੋ ਬਿਲਕੁਲ ਇਹ ਮਾਤਾ ਜੀ ਨੇ, ਉਹਨਾਂ ਦੇ ਮੂੰਹ ਬੋਲੀ ਭੈਣ ਨੇ, ਕਈ ਸਾਲ ਉਹਨਾਂ ਦੇ ਰੱਖੜੀ ਬੰਨ੍ਹਦੇ ਰਹੇ ਨੇ। ਤਕਰੀਬਨ ਡੇਢ ਦੋ ਦਹਾਕੇ Dharmendra ਦੇ ਇਸੇ ਇਲਾਕੇ ਦੇ ਵਿੱਚ ਬੀਤੇ ਨੇ। ਸੋ ਕਹਿ ਰਹੇ ਸੀਗੇ ਮਨ ਦੇ ਵਿੱਚ ਬਹੁਤ ਦੁੱਖ ਸੀਗਾ, ਆਖਰੀ ਵਾਰ ਉਹਨਾਂ ਨੂੰ ਮਿਲਣਾ ਸੀਗਾ, ਦੇਖਣਾ ਸੀਗਾ, ਕਿਉਂਕਿ ਜਦੋਂ ਆਪਾਂ ਕਿਸੇ ਨਾਲ ਪੰਦਰਾਂ ਵੀਹ ਸਾਲ ਇਕੱਠੇ ਰਹੀ ਹੋਏ ਅਟੈਚਮੈਂਟ ਹੋ ਜਾਂਦੀ ਹੈ। ਪਰ ਕਹਿੰਦੇ ਜੇਕਰ ਮੈਨੂੰ ਅੱਜ ਵੀ ਉਹਨਾਂ ਦਾ ਐਡਰੈਸ ਮਿਲ ਜਾਂਦਾ ਕਿਤੋਂ ਤਾਂ ਮੈਂ ਹੁਣ ਵੀ ਇਸ ਉਮਰ ਦੇ ਵਿੱਚ ਵੀ ਇਕੱਲੀ ਜਾ ਕੇ Dharmendra ਨੂੰ ਮਿਲਦੀ ਜ਼ਰੂਰ। ਪਰ ਹੁਣ ਦੁੱਖ ਦੇ ਵਿੱਚ ਵਲਵਲੇ ਜ਼ਰੂਰ ਰਹਿ ਗਏ ਨੇ ਕਿ ਲਾਸਟ ਟਾਈਮ 'ਤੇ ਉਹਨਾਂ ਨੂੰ ਦੇਖ ਨਹੀਂ ਪਾਏ, ਮਿਲ ਨਹੀਂ ਪਾਏ। ਤਾਂ ਅਕਸਰ ਜਦੋਂ Dharmendra ਇੱਥੇ ਆਉਂਦੇ ਸੀ ਤਾਂ ਮਾਤਾ ਜੀ ਉਹਨਾਂ ਨਾਲ ਮੁਲਾਕਾਤ ਜ਼ਰੂਰ ਕਰਦੇ ਸੀਗੇ ਔਰ ਉਹਨਾਂ ਨੂੰ ਮਿਲਣ ਬਗੈਰ ਇੱਥੋਂ ਵਾਪਸ ਨਹੀਂ ਜਾਂਦੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਲੁਧਿਆਣਾ।